ਦੋ ਹਜ਼ਾਰ ਤੇਈ ਮਾਡਲ ਆ ਜੀ, C R D I engine ਚ ਆ ਗਿਆ।
ਹਾਂਜੀ।
ਹਾਂਜੀ, ਇਹ ਦੋ ਹਜ਼ਾਰ ਇੱਕੀ ਮਾਡਲ, ਜਿਹੜੇ ਵੀਰ C R D I ਨਹੀਂ ਲੈਣਾ ਚਾਹੁੰਦੇ ਉਹਨਾਂ ਲਈ ਬਿਨਾਂ C R D ਤੋਂ ਆ ਗਿਆ ਜੀ ਇਹ।
ਹਾਂਜੀ, ਠੀਕ ਹੈ ਜੀ।
ਦੋ ਹਜ਼ਾਰ ਇੱਕੀ ਮਾਡਲ ਆ, ਇਹ ਵੀ ਸਾਰਾ ਫਸਟ ਓਨਰ ਦਾ, ਸਾਰਾ ਨਵੀਂ ਕੰਡੀਸ਼ਨ ਦਾ ਟਰੈਕਟਰ ਹੈ ਜੀ। ਇਹ ਆ ਗਿਆ ਜੀ ਤਰਵੰਜਾ ਦਸ ਦੋ ਹਜ਼ਾਰ ਸੋਲਾਂ ਮਾਡਲ ਜੀ।
ਹਾਂਜੀ।
ਹਾਂਜੀ, ਕੰਡੀਸ਼ਨ ਦਾ ਜਮਾ ਬਹੁਤ ਜ਼ਿਆਦਾ ਸੋਹਣਾ ਟਰੈਕਟਰ ਹੈ ਜੀ। ਦੋ ਹਜ਼ਾਰ ਉੱਨੀ ਮਾਡਲ ਆ ਜੀ, ਫਸਟ ਓਨਰ ਦਾ।
ਹੂੰ, ਠੀਕ ਹੈ।
ਕੰਡੀਸ਼ਨ ਤੁਹਾਡੇ ਸਾਹਮਣੇ, ਕੰਡੀਸ਼ਨ ਮੂੰਹੋਂ ਬੋਲਦੀ ਹੈ ਜੀ।
ਹਾਂਜੀ।
ਹਜੇ ਧੋਤਾ ਵੀ ਨਹੀਂ ਇਹ ਟਰੈਕਟਰ ਜੀ, ਅਸੀਂ ਜਿਵੇਂ ਜ਼ਿਮੀਂਦਾਰ ਤੋਂ ਆਏ ਉਵੇਂ ਹੀ ਖੜਾ ਜੀ ਆਪਣੇ ਕੋਲੇ। ਹਾਂਜੀ, ਇਹ C R D I engine ਚ ਆ ਗਿਆ ਜੀ ਚੁਰੰਜਾ ਜ਼ੀਰੋ ਪੰਜ ਦੋ ਹਜ਼ਾਰ ਤੇਈ ਮਾਡਲ।
ਠੀਕ
ਦੇਖ ਸਕਦੇ ਹੋ ਹਜੇ ਆਪਾਂ ਨੇ ਧੋਤਾ ਵੀ ਨਹੀਂ ਵੀਰੇ, ਉਵੇਂ ਹੀ ਖੜਾ ਆਪਣੇ ਕੋਲ ਜਿਵੇਂ ਜ਼ਿਮੀਂਦਾਰ ਤੋਂ ਆਇਆ।
ਠੀਕ ਹੈ।
ਅੱਗੇ ਆ ਗਿਆ ਜੀ ਜਮਾ ਨਾਗ ਦਾ ਬੱਚਾ ਜੀ, ਜਿਵੇਂ ਕਹ ਲਓ ਸੱਤ ਸੌ ਚੁਤਾਲੀ, ਬਹੁਤ ਸੋਹਣਾ ਟਰੈਕਟਰ ਫੋਰ ਬਾਈ ਫੋਰ, ਸਮਝ ਲਓ ਵੀ ਏਜੰਸੀ ਚੋਂ ਹੀ ਲੈ ਕੇ ਜਾਣਾ ਜੀ, ਐਦਾਂ ਦੀ ਕੰਡੀਸ਼ਨ ਹੈ ਜੀ ਇੰਜਨ ਗੇਅਰ ਦੀ।
ਹਾਂਜੀ।
ਤੁਸੀਂ ਇਹ ਦੇਖ ਸਕਦੇ ਹੋ ਸੀਸੇ ਤੇ ਚਾਕ ਦੇ ਨਿਸ਼ਾਨ ਵੀ ਪਏ ਨੇ ਹਜੇ ਜਿਹੜੇ ਕੰਪਨੀ ਵੱਲੋਂ ਆਉਂਦੇ ਨੇ ਜੀ।
ਠੀਕ।
ਹਾਂਜੀ, ਫੋਰ ਵੀਲ ਡਰਾਈਵ ਆ ਜੀ, ਦੋ ਹਜ਼ਾਰ ਉੱਨੀ ਮਾਡਲ ਆ, ਫਸਟ ਓਨਰ ਦਾ ਟਰੈਕਟਰ ਹੈ ਜੀ।
ਹਾਂਜੀ। ਹਾਂਜੀ।
ਘੋੜਾ ਬੰਪਰ ਲੱਗਿਆ, ਕਨੋਪੀ ਛਤਰੀ ਲੱਗੀ ਆ, C R D I engine ਚ ਆ ਜੀ। ਦੋ ਹਜ਼ਾਰ ਚੌਵੀ ਮਾਡਲ ਆ, ਪਹਿਲੇ ਨੌ ਆ, ਓਰੀਜਨਲ ਮੂਰੇ ਵੇਟ ਲੱਗੇ ਨੇ ਜੀ ਜੌਂਡੀਅਰ ਦੇ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਹੰਡਿਆਏ ਦੇ ਵਿੱਚ ਖੜੇ ਸੀ ਬਾਈ ਗੁਰਪ੍ਰੀਤ ਕੋਲੇ ਤੇ ਬਾਈ ਗੁਰਪ੍ਰੀਤ ਦਾ ਬੇਟਾ ਆਪਣੇ ਨਾਲ ਹੈ, ਕਰਦੇ ਆ ਗੱਲਬਾਤ। ਕਿੰਨੇ ਕੁ ਟਰੈਕਟਰ ਖੜੇ ਨੇ? ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੈ ਬਾਈ?
ਹਾਂਜੀ ਬਾਈ, ਵਧੀਆ ਜੀ।
ਤੇ ਕਿੰਨੇ ਕੁ ਟਰੈਕਟਰ ਨੇ ਭਰਾ?
ਆਪਣੇ ਕੋਲ ਹੈਗੇ ਨੇ ਜੀ ਪੈਂਤੀ ਚਾਲੀ ਟਰੈਕਟਰ ਮੌਕੇ ਤੇ ਹਾਜ਼ਰ ਨੇ ਜੀ।
ਠੀਕ ਹੈ।
ਹਾਂਜੀ,
ਤੇ ਕਾਪੀ ਕਾਗਜ਼ਾਂ ਦੇ ਕਿੱਦਾਂ ਰਹਿਣਗੇ?
ਉਹਦੀ ਆਪਣੀ ਜ਼ਿੰਮੇਵਾਰੀ ਹੋ ਜੀ, ਅਗਲੇ ਦੇ ਨਾ ਹੋਣ ਤੱਕ ਵੀ ਬੈਠੇ ਆਪਾਂ। ਕਾਗਜ਼ ਪੱਤਰ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੈ ਸਾਰਾ।
ਠੀਕ
ਮਤਲਬ ਐਂ ਗੰਦੇ ਮੰਦੇ ਕਾਗਜ਼ ਜੇ ਨਹੀਂ ਹੁੰਦੇ, ਕਲੀਨ ਕਾਗਜ਼ਾਂ ਦੇ ਟਰੈਕਟਰ ਹੁੰਦੇ ਨੇ ਆਪਣੇ ਕੋਲ ਸਾਰੇ।
ਠੀਕ ਹੈ।
ਹਾਂਜੀ,
ਤੇ ਇੰਜਨ ਗੇਅਰ, ਕਾਪੀ ਕਾਗਜ਼ ਸਾਰਾ ਕਲੀਅਰ?
ਇੰਜਨ ਗੇਅਰ ਦੀ ਪੂਰਾ ਤਸੱਲੀ ਵਾਲੇ ਟਰੈਕਟਰ ਨੇ ਜੀ। ਮਤਲਬ ਸਾਰੇ ਆਪਣੇ ਕੋਲ ਇੰਜਨ ਗੇਅਰ ਤੁਸੀਂ ਆਪ ਦੇਖ ਲਓ ਜੀ, ਹੈਗੀ ਸਾਰੇ ਹਾਰਾਂ ਵਾਲੇ ਤੇਈ ਚੌਵੀ ਮਾਡਲ, ਉੱਚੇ ਮਾਡਲ ਹੀ ਜ਼ਿਆਦਾ ਹੁੰਦੇ ਨੇ ਆਪਣੇ ਕੋਲੇ।
ਠੀਕ। ਉੱਚੇ ਮਾਡਲ ਜ਼ਿਆਦਾ ਹੁੰਦੇ ਆ।
ਹਾਂਜੀ, ਨਵੇਂ ਟਰੈਕਟਰ ਹੀ ਹੁੰਦੇ ਨੇ ਜ਼ਿਆਦਾਤਰ, ਜ਼ਿਆਦਾਤਰ ਹੁੰਦੇ ਵੀ ਆਪਣੇ ਕੋਲ ਫਸਟ ਓਨਰ ਜਾਂ ਸੈਕਿੰਡ ਓਨਰ ਹੀ ਹੁੰਦੇ ਨੇ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ
ਤੇ ਹੁਣ ਆਪਾਂ ਸਟਾਰਟ ਕਰਦੇ ਆਂ ਅਰਜਨ ਤੋਂ, ਸੱਤ ਸੌ ਪਚਵੰਜਾ, ਇਹਦੇ ਬਾਰੇ ਦੱਸਿਓ।
ਹਾਂਜੀ ਹਾਂਜੀ, ਸੱਤ ਸੌ ਪਚਵੰਜਾ ਆ ਗਿਆ ਜੀ, ਇਹ ਦੋ ਹਜ਼ਾਰ ਤੇਈ ਮਾਡਲ ਆ ਜੀ, C R D I engine ਚ ਆ ਗਿਆ ਤੇ A to Z ਨਾਲ ਦੇ ਟਾਇਰ ਨੇ ਜੀ, J B L ਦਾ ਸਾਊਂਡ ਸਿਸਟਮ ਲੱਗਿਆ ਜੀ, ਹੈਵੀ ਮਿਊਜ਼ਿਕ ਕਿੰਗ ਵਾਲਿਆਂ ਤੋਂ, ਸਾਰਾ ਓਰੀਜਨਲ ਆ ਜੀ A to Z।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੋਣੀ?
ਹੈਗੇ ਨੇ ਸੱਤਰ ਪਝੱਤਰ ਪੈਸੇ ਟਾਇਰ ਫਰੰਟ ਨੇ ਜੀ, ਮਗਰਲੇ ਹੈਗੇ ਨੇ ਪਚਾਸੀ ਤੋਂ ਨੱਬੇ ਪੈਸੇ, ਪਚਾਸੀ ਪੈਸੇ ਕਹਿ ਲਓ ਬਸ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਵੇਟ ਵਗੈਰਾ ਮਿੱਤਰੋ ਮੂਹਰੇ ਲੱਗੇ ਹੋਏ ਨੇ, ਪੀ ਬੀ ਇਕੱਤੀ ਮਾਨਸਾ ਦਾ ਨੰਬਰ ਹੈ।
ਹਾਂਜੀ ਹਾਂਜੀ, ਕੰਪਨੀ ਫਿਟਡ ਵੇਟ ਨੇ ਜੀ, ਫੋਰ ਬਾਈ ਫੋਰ ਆ।
ਠੀਕ ਹੈ ਜੀ। ਤੇ ਚੇਂਜਰ ਮੈਟ ਚ ਆ ਗਿਆ, ਉੱਨੀ ਬੈਕ ਉੱਨੀ ਮੂਹਰ ਨੂੰ। ਇੱਕ ਮੈਂ ਚੱਲਦੀ ਵੀਡੀਓ ਤੇ ਪਹਿਲਾਂ ਹੀ ਦੱਸ ਦਿੰਦਾ ਬਾਈ, ਤੇ ਜਿਹੜੇ ਰੇਟ ਨੇ ਬਾਈ ਉਹ ਕਹਿੰਦੇ ਅਸੀਂ ਫੋਨ ਤੇ ਡਿਸਕਸ ਕਰਾਂਗੇ, ਰੇਟ ਸਕਰੀਨ ਤੇ ਦੱਸੇ ਨਹੀਂ ਜਾਣਗੇ। ਬਾਕੀ ਤੁਸੀਂ ਪੂਰੀ ਵੀਡੀਓ ਦੇਖਿਓ, ਚੰਗੀ ਵੀਡੀਓ ਹੈ ਤੇ ਬਾਈ ਵੀ ਵਧੀਆ ਬੰਦਾ ਹੈ, ਉਹਦੇ ਨਾਲ ਗੱਲ ਕਰ ਸਕਦੇ ਹੋ। ਮੂਹਰੇ ਫੇਰ ਆ ਗਿਆ ਛੇ ਸੌ ਪਚਵੰਜਾ ਡੀ I।
ਹਾਂਜੀ, ਇਹ ਦੋ ਹਜ਼ਾਰ ਇੱਕੀ ਮਾਡਲ, ਜਿਹੜੇ ਵੀਰ C R D I ਨਹੀਂ ਲੈਣਾ ਚਾਹੁੰਦੇ ਉਹਨਾਂ ਲਈ ਬਿਨਾਂ C R D ਤੋਂ ਆ ਗਿਆ ਜੀ ਇਹ।
ਹਾਂਜੀ। ਠੀਕ ਹੈ ਜੀ।
ਦੋ ਹਜ਼ਾਰ ਇੱਕੀ ਮਾਡਲ ਆ, ਇਹ ਵੀ ਸਾਰਾ ਫਸਟ ਓਨਰ ਦਾ, ਸਾਰਾ ਨਵੀਂ ਕੰਡੀਸ਼ਨ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ।
J B L ਦੇ ਡਬਲ ਬੂਫਰ ਲੱਗੇ ਨੇ ਜੀ, ਸਾਊਂਡ ਸਿਸਟਮ ਇਹਤੇ ਵੀ ਹੈਵੀ ਲੱਗਿਆ ਜੀ।
ਠੀਕ ਹੈ ਜੀ। ਤੇ ਟਾਇਰਾਂ ਦੀ ਕੰਡੀਸ਼ਨ ਕਿੰਨੀ ਰਹੂ?
ਟਾਇਰਾਂ ਦੀ ਕੰਡੀਸ਼ਨ ਇਹਦੀ ਮਗਰਲੀ ਹੈਗੀ ਨੱਬੇ ਪੈਸੇ ਜੀ, ਮੂਹਰਲੇ ਉਹੀ ਸੱਤਰ ਪਚੱਤਰ ਪੈਸੇ ਆ ਗਏ ਜੀ।
ਠੀਕ ਹੈ ਜੀ। ਅਗਲੇ ਟਾਇਰਾਂ ਦੀ ਖਿਚਾਈ ਜ਼ਿਆਦਾ ਕਰਦਾ ਇਸ ਕਰਕੇ।
ਹਾਂਜੀ ਹਾਂਜੀ, ਅਗਲੇ ਟਾਇਰ ਥੋੜੇ ਜਿਹਾ ਜ਼ਿਆਦਾ ਮਲਦਾ ਹੁੰਦਾ four by four ਕੋਈ ਵੀ ਆ, ਫਰੰਟ ਟਾਇਰ ਥੋੜੇ ਜ਼ਿਆਦਾ ਘਸਾਉਂਦਾ ਹੁੰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਚੇਂਜਰ ਮੈਟ 'ਚ ਆ ਗਿਆ ਟਰੈਕਟਰ, ਖੁੱਲੇ ਪਲੇਟਫਾਰਮ 'ਚ ਹੈ, ਚੰਗਾ ਟਰੈਕਟਰ ਹੈ।
ਹਾਂਜੀ, ਇਹ ਆ ਗਿਆ ਜੀ ਤਰਵੰਜਾ ਦਸ ਦੋ ਹਜ਼ਾਰ ਸੋਲਾਂ ਮਾਡਲ ਜੀ।
ਤੇ ਮੂਹਰੇ ਆ ਗਿਆ। ਹਾਂਜੀ
ਹਾਂਜੀ, ਕੰਡੀਸ਼ਨ ਦਾ ਜਮਾ ਬਹੁਤ ਜ਼ਿਆਦਾ ਸੋਹਣਾ ਟਰੈਕਟਰ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ ਆ।
ਹਾਂਜੀ। ਤੇ
ਫਰੰਟ ਟਾਇਰ ਜਮਾ ਨਵੇਂ ਪਾਏ ਨੇ, ਦੇਖੋ ਜੀ, ਐਮ ਆਰ ਐਫ ਦੀ ਗੁੱਡੀ ਦਾ ਨਿਸ਼ਾਨ ਪਿਆ ਹਜੇ ਉੱਪਰ।
ਠੀਕ ਠੀਕ ਹੈ ਜੀ। ਇੰਜਨ ਗੇਅਰ ਦਾ ਕਿੱਦਾਂ?
ਇੰਜਨ ਗੇਅਰ ਦਾ ਪੂਰਾ ਓਕੇ। ਇੰਜਨ ਗੇਅਰ ਦੇ ਆਪਣੇ ਸਾਰੇ ਟਰੈਕਟਰ ਹੀ ਤਸੱਲੀ ਵਾਲੇ ਹੋਣਗੇ ਜੀ, ਕਾਗਜ਼ ਪੱਤਰ ਦੇ, ਇੰਜਨ ਗੇਅਰ ਦੇ।
ਠੀਕ, ਹਾਂਜੀ, ਠੀਕ ਠੀਕ ਹੈ।
ਮਾੜੀ ਚੀਜ਼ ਨਹੀਂ ਲੈਂਦੀ ਜੀ ਆਪਾਂ, ਨਾ ਵੇਚੀਏ।
ਮਾੜੀ ਨਾਲ ਵੇਚੋ ਨਾ ਲਵੋ।
ਹਾਂਜੀ ਹਾਂਜੀ, ਵੇਚਣਾ ਕੀ ਹੈ ਜਦੋਂ ਲੈਣੀ ਨਹੀਂ ਆਪਾਂ ਨੇ ਜੀ।
ਠੀਕ ਹੈ। ਠੀਕ ਹੈ ਜੀ। ਹੋਰ ਕੀ ਗੁਣ ਹੈ ਇਹ 'ਚ?
ਗੁਣ ਤਾਂ ਹੀ ਬਸ ਟਾਇਰ ਜਮਾ ਕੋਈ ਰੁਪਿਆ ਲਾਉਣ ਦੀ ਲੋੜ ਨਹੀਂ, ਇਕੱਲਾ ਡੀਜ਼ਲ ਪਾ ਕੇ ਚਲਾਉਣ ਵਾਲਾ ਟਰੈਕਟਰ ਹੈ ਜੀ। ਬਾਕੀ ਰਿਵਰਸ ਪੀਟੀਓ ਚ ਆ ਗਿਆ, ਰਿਵਰਸ ਪੀਟੀਓ ਚ ਆ ਗਿਆ।
ਠੀਕ ਹੈ। ਰਿਵਰਸ ਵੀਡੀਓ 'ਚ, ਰਿਵਰਸ ਵੀਡੀਓ 'ਚ ਦੋ ਹਜ਼ਾਰ ਸੋਲਾਂ ਮਾਡਲ ਤੇ ਯਾਨੀ ਕਿ ਟੌਪ ਮਾਡਲ ਹੀ ਹੈ, ਤੇ ਲੋਨ ਵਗੈਰਾ ਸਾਰਾ ਹੋ ਜਾਊਗਾ।
ਹਾਂਜੀ ਜੀ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ। ਹਾਂਜੀ
ਤੇ ਮੂਹਰੇ ਆ ਗਿਆ।
ਹਾਂਜੀ, ਜੇ ਕੋਈ ਵੀਰ ਨੇ ਮਤਲਬ ਡਾਊਨ ਪੇਮੈਂਟ ਦੇ ਕੇ ਲੋਨ ਕਰਵਾਉਣਾ, ਉਹਦੀਆਂ ਆਪਣੇ ਸਾਰੀਆਂ ਆਪਸ਼ਨ ਆਪਣੇ ਆਪਣੇ ਕੋਲ, ਜਿਹੜੇ ਬੈਂਕ ਤੋਂ ਕਰਵਾਉਣਾ ਆਪਾਂ ਕਰਵਾ ਦਿੰਦੇ ਹਾਂ ਜੀ ਉਹਦੀ ਡਾਊਨ ਪੇਮੈਂਟ ਤੇ।
ਹਾਂਜੀ, ਠੀਕ ਹੈ। ਠੀਕ ਹੈ ਜੀ।
ਹਾਂਜੀ, ਨੌ ਸੌ ਤਰੇਹਠ ਆ ਗਿਆ ਜੀ ਇਹ ਇਹ ਤਰੇਹਠ ਐਚ ਪੀ ਦਾ ਟਰੈਕਟਰ ਆ ਗਿਆ, ਨੌ ਸੌ ਤਰੇਹਠ ਪੈਂਹਠ ਕਹਿ ਲਓ, ਪੈਂਹਠ ਐਚ ਪੀ ਦਾ, ਦੋ ਹਜ਼ਾਰ ਉੱਨੀ ਮਾਡਲ ਆ ਜੀ, ਫਸਟ ਓਨਰ ਦਾ।
ਹਾਂ, ਹੂੰ ਹੂੰ ਠੀਕ ਹੈ।
ਕੰਡੀਸ਼ਨ ਤੁਹਾਡੇ ਸਾਹਮਣੇ, ਕੰਡੀਸ਼ਨ ਮੂੰਹੋਂ ਬੋਲਦੀ ਹੈ ਜੀ।
ਹਾਂਜੀ,
ਹਜੇ ਧੋਤਾ ਵੀ ਨਹੀਂ ਇਹ ਟਰੈਕਟਰ ਜੀ, ਅਸੀਂ ਜਿਵੇਂ ਜ਼ਿਮੀਂਦਾਰ ਤੋਂ ਆਏ ਉਵੇਂ ਹੀ ਖੜਾ ਜੀ ਆਪਣੇ ਕੋਲੇ, ਪਾਣੀ ਦਾ ਛਿੱਟਾ ਵੀ ਨਹੀਂ ਲਾਇਆ ਹਜੇ।
ਠੀਕ ਹੈ ਜੀ। ਅਗਲੇ ਰੇਡੀਅਲ ਟਾਇਰ ਨੇ ਹਨਾ, ਚੌੜੀ ਗੁੱਡੀ ਵਾਲੇ।
ਹਾਂਜੀ ਹਾਂਜੀ, ਫਰੰਟ ਰੇਡੀਅਲ ਨੇ ਜੀ। ਹਾਂਜੀ, ਚੌੜੇ ਪਾਏ ਨੇ ਸ਼ੌਂਕ ਵਜੋਂ।
ਤੇ ਪਿਛਲੇ ਟਾਇਰ ਕਿੰਨੇ ਕੁ ਪਏ ਹੋਣੇ?
ਪਿਛਲੇ ਟਾਇਰ ਹੈਗੇ ਪਚਾਸੀ ਪੈਸੇ ਜੀ।
ਪਚਾਸੀ ਪੈਸੇ।
ਹਾਂਜੀ,
ਤੇ ਇੱਧਰ ਦੀ ਬਾਈ ਨਿਗਾਹ ਮਰਵਾ ਦੀ, ਟਰੈਕਟਰ ਚੰਗਾ, ਮਾਡਲ ਕਿੰਨੇ ਆ?
ਮਾਡਲ ਦੋ ਹਜ਼ਾਰ ਉੱਨੀ ਹੈ ਜੀ ਇਹ।
ਠੀਕ ਹੈ, ਉੱਨੀ ਮਾਡਲ ਆ ਗਿਆ ਮਿੱਤਰੋ, ਸਾਈਡ ਗੇਅਰ ਅਲੱਗ ਤੋਂ ਕਲੱਚ ਵਾਲਾ, ਪੂਰਾ ਸੋਹਣਾ ਚੰਗਾ ਟਰੈਕਟਰ ਹੈ।
ਹਾਂਜੀ, ਰਿੰਬਾਂ ਰੂਮਾਂ ਦਾ ਪੂਰਾ ਸੋਹਣਾ ਹੀ ਟਰੈਕਟਰ, ਸਾਰਾ ਆਲ ਓਰੀਜਨਲ ਆ ਜੀ।
ਠੀਕ ਹੈ ਜੀ। ਚੁਰੰਜਾ ਜ਼ੀਰੋ ਪੰਜ ਆ ਗਿਆ ਸੀ।
ਹਾਂਜੀ, ਇਹ C R D I engine ਚ ਆ ਗਿਆ ਜੀ, ਚੁਰੰਜਾ ਜ਼ੀਰੋ ਪੰਜ, ਦੋ ਹਜ਼ਾਰ ਤੇਈ ਮਾਡਲ। ਦੇਖ ਸਕਦੇ ਹੋ, ਹਜੇ ਆਪਾਂ ਨੇ ਧੋਤਾ ਵੀ ਨਹੀਂ ਵੀਰੇ, ਉਵੇਂ ਹੀ ਖੜਾ ਆਪਣੇ ਕੋਲ ਜਿਵੇਂ ਜ਼ਿਮੀਦਾਰ ਤੋਂ ਆਇਆ, ਪਾਣੀ ਵੀ ਨਹੀਂ ਮਾਰਿਆ ਟਰੈਕਟਰ ਦੇ, ਸਾਰਾ ਓਰੀਜਨਲ ਆ A to Z।
ਠੀਕ ਹੈ। ਠੀਕ ਹੈ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਬਾਈ ਕਹਿੰਦਾ ਸਾਰਾ ਰੇ ਨਾਲ ਹੈ, ਕੰਪਨੀ ਦੇ ਜਿਹੜੇ ਮੈਟ ਮੂਟ ਲੱਗੇ ਹੋਏ ਨੇ।
ਹਾਂਜੀ, ਆਹ ਦੇਖ ਸਕਦੇ ਹੋ, ਬਹੁਤ ਘੱਟ ਚੱਲਿਆ ਜੀ, ਐਮ ਆਰ ਐਫ ਦੇ ਨਿਸ਼ਾਨ ਹਜੇ ਓਰੀਜਨਲ ਨਾਲ ਦੇ ਟਾਇਰਾਂ ਤੇ ਪਏ ਨੇ ਗੁੱਡੀ ਤੇ।
ਠੀਕ ਹੈ ਜੀ।
ਹਾਂਜੀ
ਕੰਪਨੀ ਦੇ ਮੈਟ ਮੂਟ ਜਿਹੜੇ ਨਾਲ ਆਉਂਦੇ ਆ, ਸਾਰਾ ਨਾਲ ਹੀ ਹੈ।
ਹਾਂਜੀ ਹਾਂਜੀ
ਟਾਇਰ ਵੀ ਬਿਲਕੁਲ ਰੁਪਈਆ ਪਏ ਨੇ।
ਹਾਂਜੀ, ਪੈਂਹਠ ਸੌ ਦਾ ਇਕੱਲਾ ਮੈਟ ਹੀ ਹੁੰਦਾ ਜੀ ਇਹ ਜਿਹੜਾ ਇਹਦੇ ਨਾਲ ਆਉਂਦਾ ਕੰਪਨੀ।
ਪੈਂਹਠ ਸੌ ਦਾ।
ਹਾਂਜੀ, ਕੰਪਨੀ ਫਿਟਡ ਮੈਟ ਹੈ ਜੀ ਇਹ।
ਠੀਕ ਹੈ।
ਹਾਂਜੀ, ਡਾਊਨ ਸੀਲਿੰਗ ਹੋਈ ਵੀ ਆ ਜੀ, ਕਨੋਪੀ ਲੱਗੀ ਆ।
ਤੇ ਕਨੋਪੀ ਵਗੈਰਾ ਲੱਗੀ ਹੋਈ ਆ, ਡਾਊਨ ਸੀਲਿੰਗ ਹੋਈ ਹੋਈ ਹੈ ਤੇ ਘੈਂਟ ਟਰੈਕਟਰ ਹੈ ਪੂਰਾ।
ਹਾਂਜੀ
ਬਾਕੀ ਮੌਕੇ ਤੇ ਰੇਟ ਦੱਸਿਆ ਜਾਊਗਾ ਮੂਹਰੇ।
ਹਾਂਜੀ ਹਾਂਜੀ ਹਾਂਜੀ, ਟਿਲਟ ਸਟੀਅਰਿੰਗ ਆ, ਇਲੈਕਟ੍ਰੋਨਿਕ ਲਿਫਟ ਆ ਗਈ ਜੀ ਇਹ 'ਚ।
ਠੀਕ ਹੈ ਜੀ।
ਅੱਗੇ ਆ ਗਿਆ ਜੀ ਜਮਾ ਨਾਗ ਦਾ ਬੱਚਾ ਜੀ, ਜਿਵੇਂ ਕਹ ਲਓ ਸੱਤ ਸੌ ਚੁਤਾਲੀ, ਬਹੁਤ ਸੋਹਣਾ ਟਰੈਕਟਰ four by four, ਬਹੁਤ ਚੰਗੀ ਚੀਜ਼ ਦਾ ਜੀ, ਕੰਡੀਸ਼ਨ ਦਾ ਜਮਾ ਸ਼ੋਰੂਮ ਕੰਡੀਸ਼ਨ ਹੀ ਕਹਿ ਸਕਦੇ ਹੋ ਜੀ, ਹਾਰ ਪਾਇਆ ਹੋਇਆ ਆਪਾਂ।
ਠੀਕ ਹੈ ਜੀ। ਪੂਰਾ ਚੰਗਾ। ਹਾਂਜੀ, ਸ਼ੋਰੂਮ ਕੰਡੀਸ਼ਨ ਹੈ ਮਿੱਤਰੋ ਬਿਲਕੁਲ।
ਹਾਂਜੀ
ਟਾਇਰਾਂ ਤੇ ਹਜੇ ਮੁੰਮਣੀਆਂ ਆਈਆਂ ਪਈਆਂ ਨੇ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਤੇਈ ਮਾਡਲ ਹੈ।
ਹਾਂਜੀ, ਤੇਈ ਮਾਡਲ ਹੈ ਜੀ।
ਹਾਂਜੀ, ਤੇਈ ਮਾਡਲ ਆ ਗਿਆ, ਫੋਰ ਵੀਲ ਚ ਆ ਗਿਆ, ਟਰੈਕਟਰ ਚੰਗਾ, ਅਲੱਗ ਤੋਂ ਕਲੱਚ ਵਾਲਾ।
ਹਾਂਜੀ ਹਾਂਜੀ, ਪਹਿਲੇ ਮਾਲਕ ਦਾ ਹੀ, ਫਸਟ ਓਨਰ ਦਾ ਟਰੈਕਟਰ ਆ ਗਿਆ ਜੀ ਇਹ।
ਠੀਕ ਹੈ ਜੀ।
ਹਾਂਜੀ
ਤੇ ਮੂਹਰੇ ਆ ਗਿਆ ਮਹਿੰਦਰਾ ਛੇ ਸੌ ਪਚਵੰਜਾ ਡੀ ਆਈ, ਇਹਦੇ ਬਾਰੇ ਦੱਸੀ ਬਾਈ।
ਹਾਂਜੀ, ਇਹ ਵੀ ਦੋ ਹਜ਼ਾਰ ਦੋ ਹਜ਼ਾਰ ਤੇਈ ਮਾਡਲ ਹੈ ਜੀ, C R D I engine ਚ ਆ ਗਿਆ ਜੀ ਇਹ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿੱਦਾਂ ਰਹੂ?
ਇੰਜਨ ਗੇਅਰ ਦਾ ਤਾਂ ਜਮਾ ਸ਼ੋਰੂਮ ਕੰਡੀਸ਼ਨ ਐ, ਸਮਝ ਲਓ ਵੀ ਏਜੰਸੀ ਚੋਂ ਹੀ ਲੈ ਕੇ ਜਾਣਾ ਜੀ, ਐਦਾਂ ਦੀ ਕੰਡੀਸ਼ਨ ਹੈ ਜੀ ਇੰਜਨ ਗੇਅਰ ਦੀ।
ਹਾਂਜੀ, ਠੀਕ
ਤੁਸੀਂ ਇਹ ਦੇਖ ਸਕਦੇ ਹੋ, ਸੀਸੇ ਤੇ ਚਾਕ ਦੇ ਨਿਸ਼ਾਨ ਵੀ ਪਏ ਨੇ ਹਜੇ, ਜਿਹੜੇ ਕੰਪਨੀ ਵੱਲੋਂ ਆਉਂਦੇ ਨੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਵੇਟ ਲੱਗੇ ਹੋਏ ਨੇ ਮਿੱਤਰੋ ਮੂਹਰੇ, ਇੱਕ ਪਲੇਟ ਥੋੜੀ ਜਿਹੀ ਟੁੱਟੀ ਹੋਈ ਹੈ, ਉਹ ਆਪਾਂ ਦਿਖਾ ਵੀ ਦਿੰਨੇ ਆ ਨਾ, ਇਹ ਟੁੱਟੀ ਹੋਈ ਹੈ।
ਹਾਂਜੀ ਹਾਂਜੀ, ਇਹ ਥੋੜਾ ਜਿਹਾ ਇੱਥੋਂ ਹੋ ਗਈ ਆ।
ਕਈ ਵਾਰ ਦੂਰੋਂ ਬੰਦਾ ਚੱਲ ਕੇ ਆਵੇ ਵੀ ਦੱਸਿਆ ਨਹੀਂ ਮੌਕੇ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਪਊ?
ਟਾਇਰਾਂ ਦੀ ਕੰਡੀਸ਼ਨ ਤਾਂ ਪਚਾਨਵੇਂ ਪੈਸੇ ਪਏ ਨਹੀਂ, ਅਗਲੇ ਵੀ ਪਿਛਲੇ ਵੀ।
ਪਚਾਨਵੇਂ ਪੈਸੇ ਟਾਇਰ ਪਏ ਨੇ ਮਿੱਤਰੋ, ਚੇਂਜਰ ਮੈਟ ਚ ਆ ਗਿਆ, ਚੰਗਾ ਟਰੈਕਟਰ ਹੈ। ਮੂਹਰੇ ਆ ਗਿਆ ਦੋ ਸੌ ਇਕਤਾਲੀ ਮੈਸੀ, ਫੋਰ ਵੀਲ ਹੈ ਵੀ।
ਹਾਂਜੀ ਹਾਂਜੀ ਹਾਂਜੀ, ਫੋਰ ਵੀਲ ਡਰਾਈਵ ਆ ਜੀ, ਦੋ ਹਜ਼ਾਰ ਉੱਨੀ ਮਾਡਲ ਆ, ਫਸਟ ਓਨਰ ਦਾ ਟਰੈਕਟਰ ਹੈ ਜੀ।
ਹਾਂਜੀ ਹਾਂਜੀ
ਘੋੜਾ ਬੰਪਰ ਲੱਗਿਆ, ਕਨੋਪੀ ਛਤਰੀ ਲੱਗੀ ਆ ਤੇ ਦੇਖ ਸਕਦੇ ਹੋ ਆਲ ਓਰੀਜਨਲ ਹੀ ਟਰੈਕਟਰ ਫੋਰ ਬਾਈ ਫੋਰ ਚ।
ਹਾਂਜੀ, ਆਰ ਰੀਜਨ ਵਾਲਾ ਮਿੱਤਰੋ। ਤੇ ਬਾਕੀ ਜਿਹੜੇ ਆ ਵੇਟ ਜੇ ਪਲਾਸਟਿਕ ਵਾਲੇ ਨੇ, ਇਹ ਸੌ ਵਜੋਂ ਲੱਗੇ ਹੋਏ ਨੇ, ਪਲਾਸਟਿਕ ਵਾਲੇ ਵੇਟ ਨੇ ਮਿੱਤਰੋ ਇਹ।
ਹਾਂਜੀ, ਇਹ ਸ਼ੋਅ ਵਜੋਂ ਵੈਸੇ ਪਲਾਸਟਿਕ ਦੇ ਪਿਛਲੇ।
ਤੇ ਕਨੋਪੀ ਕਨੋਪੀ ਆ ਚੰਗੀ ਤਰ੍ਹਾਂ ਡੰਡੇ ਡੁੰਡੇ ਲਾਏ ਹੋਏ ਨੇ ਸਟੀਲੀ, ਤੇ ਪੂਰਾ ਸੋਹਣਾ ਟਰੈਕਟਰ ਹੈ, ਸਮਾਈ ਚ ਰੱਖਿਆ ਹੋਇਆ।
ਹਾਂਜੀ ਹਾਂਜੀ, ਸ਼ੌਕ ਨਾਲ ਰੱਖਿਆ ਹੋਇਆ, ਪੂਰੀ ਸੰਭਾਈ ਚ ਰੱਖਿਆ ਹੋਇਆ ਟਰੈਕਟਰ ਹੈ ਜੀ।
ਬਾਕੀ ਮੌਕੇ ਤੇ ਮਾਨ ਤਾਨ ਕੀਤਾ ਜਾਊਗਾ, ਨਾਲੇ ਰੇਟ ਦੱਸਿਆ ਜਾਊ।
ਹੋ ਜਾਊਗਾ ਜੀ।
ਮੂਹਰੇ ਆ ਗਿਆ ਤਰਵੰਜਾ ਦਸ।
ਤਰਵੰਜਾ ਦਸ ਫੋਰ ਬਾਈ ਫੋਰ ਹੀ ਇਹ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਆ।
ਹਾਂਜੀ, ਠੀਕ ਹੈ ਜੀ।
ਕੰਡੀਸ਼ਨ ਦਾ ਦੇਖੋ, ਕੰਡੀਸ਼ਨ ਦਾ ਬਹੁਤ ਜ਼ਿਆਦਾ ਸੋਹਣਾ ਤੇ ਸਾਰਾ A to Z original ਆ ਜੀ।
ਹਾਂਜੀ, ਸਾਰਾ ਰੀਜਨਲ ਹੈ ਮਿੱਤਰੋ, ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ, ਕਨੋਪੀ ਵਗੈਰਾ ਲੱਗੀ ਹੋਈ ਹੈ।
ਹਾਂਜੀ ਹਾਂਜੀ
ਤੇ ਟਾਇਰਾਂ ਤੇ ਹਜੇ ਮੁੰਮਣੀਆਂ ਜਿਹੀਆਂ ਪਈਆਂ ਨੇ ਬਾਈ, ਮਾੜਾ ਜਿਹਾ ਨਿਗਾਹ ਮਰਵਾ ਦੀ ਮਗਰਲੇ।
ਹਾਂਜੀ, ਡਬਲ ਡਿਸਟ੍ਰੀਬਿਊਟਰ ਹੈ ਜੀ ਇਹ ਤੇ ਆਰਮ ਰੈਸਟ ਵਾਲੀ ਸੀਟ ਆ ਜੀ, ਇਲੈਕਟ੍ਰੋਨਿਕ ਲਿਫਟ ਆ, ਐਡਜਸਟੇਬਲ ਸਟੀਅਰਿੰਗ ਆ, ਫੁੱਲ ਟੌਪ ਵਾਲਾ ਮਾਡਲ ਆ ਜੀ, ਕਨੋਪੀ ਛਤਰੀ ਲੱਗੀ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਟਾਇਰ ਦੇ ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੋਣੀ?
ਕੰਡੈਸ਼ ਟਾਇਰ ਹੈਗੇ ਨੇ ਪਚਾਸੀ ਪੈਸੇ ਇਹਦੇ।
ਪਚਾਸੀ ਪੈਸੇ ਟਾਇਰ ਮਗਰਲੇ ਨੇ ਬਾਈ, ਮੂਹਰਲੇ ਤਾਂ ਤਕਰੀਬਨ ਨਵੇਂ ਨੇ।
ਹਾਂਜੀ, ਮੂਰਲੇ ਨਵੇਂ ਨੇ। ਹਾਂਜੀ, ਮੂਰਲੇ ਨਵੇਂ ਨੇ।
ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ।
ਅੱਠ ਸੌ ਪਚਵੰਜਾ ਦੋ ਹਜ਼ਾਰ ਵੀਹ ਮਾਡਲ ਫੋਰ ਬਾਈ ਫੋਰ ਜੀ, ਪਹਿਲੇ ਮਾਲਕ ਦਾ।
ਠੀਕ ਹੈ,
ਕੰਡੀਸ਼ਨ ਦੇਖੋ, ਕੰਡੀਸ਼ਨ ਕਹਿਣ ਦੀ ਲੋੜ ਨਹੀਂ, ਮੂੰਹੋਂ ਬੋਲਦੀ ਆ, ਬਹੁਤ ਜ਼ਿਆਦਾ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ ਇਹ।
ਠੀਕ ਹੈ ਜੀ।
ਹਾਂਜੀ
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਬਾਈ ਕਹਿੰਦਾ।
ਹਾਂਜੀ,
ਤੇ ਇੱਧਰ ਦੀ ਵੀ ਨਿਗਾਹ ਮਰਵਾ ਦੀ ਬਾਈ, ਅਲੱਗ ਤੋਂ ਕਲੱਚ ਵਾਲਾ ਆ ਗਿਆ। ਉਹ ਸਾਈਡ ਜੇ ਤੇ ਕੀ ਲੱਗਿਆ ਹੋਇਆ ਇਹਦੇ?
ਫੋਰ ਬਾਈ ਫੋਰ ਵਾਲਾ ਜੀ ਉਹ ਗੇਅਰ।
ਫੋਰ ਬਾਈ ਫੋਰ ਵਾਲਾ ਗੇਅਰ ਹੈ।
ਹਾਂਜੀ ਹਾਂਜੀ
ਠੀਕ ਹੈ। ਤੇ ਕਨੋਪੀ ਵਗੈਰਾ ਲੱਗੀ ਹੋਈ ਆ। ਮੂਹਰੇ ਆ ਗਿਆ ਬਵੰਜਾ ਦਸ ਜੌਂਡੀਅਰ, ਇਹਦੇ ਬਾਰੇ ਦੱਸੀ ਬਾਈ।
ਹਾਂਜੀ, ਬਵੰਜਾ ਦਸ ਜੀ। ਹਾਂਜੀ, ਇਹ ਦੋ ਹਜ਼ਾਰ ਬਾਈ ਮਾਡਲ ਆ ਜੀ ਬਵੰਜਾ ਦਸ, ਪਹਿਲੇ ਮਾਲਕ ਦਾ ਹੀ ਟਰੈਕਟਰ ਇਹ ਆ ਜੀ।
ਹਾਂਜੀ, ਠੀਕ ਹੈ ਜੀ,
ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਜਮਾ ਸ਼ੋਰੂਮ ਕੰਡੀਸ਼ਨ ਦਾ ਹੀ ਇਹ ਆ ਟਰੈਕਟਰ। ਆਪਣੇ ਕੋਲ ਤਕਰੀਬਨ ਸਾਰੇ ਹੀ ਨਵੇਂ ਹੁੰਦੇ ਨੇ ਜੀ, ਕੋਈ ਘੱਟ ਚੱਲੇ ਹੋਏ ਹੁੰਦੇ ਨੇ।
ਠੀਕ ਹੈ ਜੀ,
ਤਕਰੀਬਨ ਕਹਿ ਲਓ ਵੀ ਤੁਸੀਂ ਹਜ਼ਾਰ ਪੰਦਰਾਂ ਸੌ ਦੇ ਵਿੱਚ ਵਿੱਚ ਚੱਲੇ ਹੁੰਦੇ ਨੇ, ਮਤਲਬ ਵਿੱਚ ਟਰੈਕਟਰ ਆਪਣੇ ਕੋਲ ਹੈਗੇ ਨੇ, ਹੁਣ ਤੁਹਾਨੂੰ ਦਿਖਾਏ ਨੇ ਛੇ ਸੌ ਘੰਟਾ, ਪੰਜ ਸੌ ਘੰਟਾ ਐਵੇਂ ਚੱਲੇ ਹੁੰਦੇ ਨੇ ਜ਼ਿਆਦਾਤਰ।
ਹਾਂਜੀ, ਠੀਕ ਹੈ ਜੀ। ਪੀ ਵੀ ਇਕੱਤੀ ਮਾਨਸਾ ਦਾ ਨੰਬਰ ਹੈ।
ਹਾਂਜੀ, ਮਾਨਸਾ ਨੰਬਰ ਹੈ ਜੀ, ਪੀ ਵੀ ਇਕੱਤੀ, ਪਹਿਲੇ ਮਾਲਕ ਦਾ ਜੀ।
ਠੀਕ ਹੈ, ਪਹਿਲੇ ਮਾਲਕ ਦਾ, ਦੋ ਹਜ਼ਾਰ ਬਾਈ ਮਾਡਲ।
ਹਾਂਜੀ ਹਾਂਜੀ, ਦੋ ਹਜ਼ਾਰ ਬਾਈ ਮਾਡਲ।
ਬਾਕੀ ਮੌਕੇ ਤੇ ਮਿੱਤਰੋ ਡਿਸਕਾਊਂਟ ਵੀ ਕੀਤਾ ਜਾਊ ਤੇ ਬਾਕੀ ਬਾਈ ਨਾਲ ਨੰਬਰ ਤੇ ਸੰਪਰਕ।
ਹਾਂਜੀ, ਬਾਕੀ ਰਿਵਰਸ ਵੀਡੀਓ ਵਾਲਾ ਮਾਡਲ ਹੈ ਜੀ ਇਹ।
ਠੀਕ ਹੈ ਜੀ, ਨੰਬਰ ਤੇ ਸੰਪਰਕ ਕਰ ਸਕਦੇ ਹੋ।
ਹਾਂਜੀ
ਮੂਹਰੇ ਆ ਗਿਆ ਪਚੱਤਰ ਹਾਰਸ ਪਾਵਰ।
ਹਾਂਜੀ, ਪੰਜਾਹ ਪਝੱਤਰ ਦੋ ਹਜ਼ਾਰ ਚੌਵੀ ਮਾਡਲ ਜੀ।
ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਤੱਕ ਟਰੈਕਟਰ ਹੈ?
ਕੋਈ ਅੰਤ ਹੀ ਨਹੀਂ ਜੀ ਜੌਂਡੀਅਰ ਦਾ, ਜਿਵੇਂ ਕਹ ਲਓ ਦੱਸਣ ਦੀ ਲੋੜ ਨਹੀਂ ਹੁੰਦੀ, ਬ੍ਰਾਂਡ ਆਈ ਚੀਜ਼ ਤੇ ਪੂਰਾ ਚੰਗੀ ਕੰਡੀਸ਼ਨ ਦਾ, C R D I engine ਚ ਆ ਜੀ, ਦੋ ਹਜ਼ਾਰ ਚੌਵੀ ਮਾਡਲ ਆ, ਪਹਿਲੇ ਨਾਂ ਆ, ਓਰੀਜਨਲ ਮੂਰੇ ਵੇਟ ਲੱਗੇ ਨੇ ਜੀ ਜੌਂਡੀਅਰ ਦੇ, ਮਗਰ ਰੌਪਸ ਵੀ ਓਰੀਜਨਲ ਏਜੰਸੀ ਵੱਲੋਂ ਜਿਹੜਾ ਕੰਪਨੀ ਵੱਲੋਂ ਆਉਂਦਾ ਜੀ, ਯੂ ਐਸ ਮੇਡ ਉਹ ਹੈਗਾ ਜੀ, ਦੇਖ ਸਕਦੇ ਹੋ ਯੂ ਐਸ ਦੀ ਬੈਚਿੰਗ ਆ ਉੱਤੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਹਾਂਜੀ ਹਾਂਜੀ
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਸੋਹਣਾ ਟਰੈਕਟਰ ਆ,
ਹਾਂਜੀ, ਪੀ ਆਰ ਵਾਲਾ ਮਾਡਲ ਆ ਜੀ ਇਹ, ਦੂਜੇ ਨਾਲੋਂ ਲੱਖ ਸਵਾ ਲੱਖ ਮਹਿੰਗਾ ਜੀ ਇਹ।
ਦੂਜੇ ਨਾਲੋਂ ਮਹਿੰਗਾ।
ਹਾਂਜੀ, ਉਹਦੇ ਨਾਲੋਂ ਮਹਿੰਗਾ ਆਮ ਨਾਰਮਲ ਟਰੈਕਟਰ ਤੋਂ, ਪਾਵਰ ਰਿਵਰਸ ਵਾਲਾ ਮਾਡਲ ਆ ਗਿਆ ਜੀ ਇਹ,
ਠੀਕ ਹੈ ਜੀ। ਮਾਡਲ ਕਿੰਨੇ ਆ ਇਹ?
ਦੋ ਹਜ਼ਾਰ ਚੌਵੀ ਮਾਡਲ ਜੀ, ਫਸਟ ਓਨਰ।
ਠੀਕ ਹੈ ਜੀ। ਤੇ ਮੂਹਰੇ ਆ ਗਿਆ ਸੋਨਾਲੀਕਾ ਪੰਜਾਹ ਦਾ, ਇਹਦੇ ਬਾਰੇ ਦੱਸੀ ਬਾਈ।
ਹਾਂਜੀ ਹਾਂਜੀ, ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਕੰਡੀਸ਼ਨ ਬਹੁਤ ਜ਼ਿਆਦਾ ਆ ਸੋਹਣੀ, ਟਾਇਰ ਨਵੇਂ ਨੇ ਜੀ, ਟਰੈਕਟਰ ਚੰਗੀ ਕੰਡੀਸ਼ਨ ਦਾ ਜੀ ਇਹ।
ਹਾਂਜੀ ਹਾਂਜੀ, ਠੀਕ ਹੈ ਜੀ। ਚੰਗੀ ਕੰਡੀਸ਼ਨ ਦਾ ਸੋਲਾਂ ਮਾਡਲ ਆ ਗਿਆ ਮਿੱਤਰੋ, ਸੱਤ ਸੌ ਪੰਜਾਹ ਵਾਲਾ ਡਬਲ ਡਿਸਟ੍ਰੀਬਿਊਟਰ 'ਚ ਹੈ।
ਹਾਂਜੀ ਹਾਂਜੀ, ਸੱਤ ਸੌ ਪੰਜਾਹ ਵਾਲਾ। ਹਾਂਜੀ ਹਾਂਜੀ,
ਤੇ ਟਾਇਰਾਂ ਦੀ ਮੂਹਰਲਿਆਂ ਦੀ ਕਿੰਨੀ ਕੁ ਕੰਡੀਸ਼ਨ ਹੋਣੀ?
ਮੂਹਰਲੇ ਹੈਗੇ ਨੇ ਸੱਤਰ ਪਝੱਤਰ ਪੈਸੇ ਜੀ, ਮਗਰਲੇ ਤਾਂ ਜਮਾ ਤਾਜ਼ੀ ਨੇ ਜੀ ਨਵੇਂ।
ਮਗਰਲੇ ਤਾਂ ਰੁਪਈਏ ਪਏ ਨੇ, ਮੂਹਰਲੇ ਸੱਤਰ ਪਚੱਤਰ ਪੈਸੇ ਨੇ। ਟਰੈਕਟਰ ਚੰਗਾ ਮਿੱਤਰੋ, ਸਿੰਪਲ ਕੱਪੜੇ ਵਾਲੀ ਮੋਟੀਆਂ ਪਾਈਪਾਂ ਵਾਲੀ ਛਤਰੀ ਹੈ।
ਹਾਂਜੀ ਹਾਂਜੀ ਹਾਂਜੀ,
ਮੂਹਰੇ ਆ ਗਿਆ ਅਰਜਨ, ਇਹਦੇ ਬਾਰੇ ਦੱਸ।
ਅਰਜਨ ਦੋ ਹਜ਼ਾਰ ਦਸ ਮਾਡਲ ਆ ਜੀ, ਘੋੜਾ ਬੰਪਰ ਲੱਗਿਆ, ਕੰਡੀਸ਼ਨ ਦਾ ਬਹੁਤ ਸੋਹਣਾ ਟਰੈਕਟਰ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਟਾਇਰਾਂ ਦੀ ਕੰਡੀਸ਼ਨ ਹੈਗੀ ਅੱਸੀ ਪਚਾਸੀ ਪੈਸੇ ਜੀ, ਸੈਂਟਰ ਗੇਅਰ ਚ ਆ ਜੀ ਇੱਕ ਟਰੈਕਟਰ ਇਹ।
ਠੀਕ ਹੈ ਜੀ। ਸੈਂਟਰ ਗੇਅਰ 'ਚ ਹੈ।
ਹਾਂਜੀ, ਇਹਦੀ ਮਾਰਕੀਟ ਵੱਧ ਆ, ਸੈਂਟਰ ਗੇਅਰ ਚ ਆ ਜੀ ਇਹ।
ਠੀਕ ਹੈ ਜੀ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ, ਬਹੁਤ ਹੈਵੀ ਪਲੇਟ 'ਚ ਬੰਪਰ ਲੱਗਿਆ ਹੋਇਆ ਜੀ, ਘੋੜਾ ਬੰਪਰ ਇੱਕ ਆਮ ਸ਼ੋਅ ਜੀ ਨੂੰ ਲਾ ਦਿੰਦੇ ਨੇ, ਉਹ ਚੀਜ਼ ਨਹੀਂ, ਪੂਰੀ ਮੋਟੀ ਪਲੇਟ ਵਾਲਾ ਲੱਗਿਆ ਹੋਇਆ ਜੀ।
ਠੀਕ ਹੈ, ਪੂਰੀ ਮੋਟੀ ਪਲੇਟ ਵਾਲਾ।
ਹਾਂਜੀ ਹਾਂਜੀ,
ਠੀਕ ਹੈ। ਤੇ ਮਾਡਲ ਕਿੰਨੇ ਸੀ? ਦਸ ਦਸ ਮਾਡਲ ਸੀ ਮਿੱਤਰੋ।
ਦੋ ਹਜ਼ਾਰ ਦਸ ਮਾਡਲ ਜੀ।
ਟਰੈਕਟਰ ਚੈੱਕ ਕਰ ਸਕਦੇ ਹੋ, ਰੰਗ ਪੇਂਟ ਦਾ ਸਾਰਾ ਰੇਨ ਨਾਲ।
ਹਾਂਜੀ, ਸਾਰਾ ਓਰੀਜਨਲ ਜੀ ਏ ਟੂ ਜ਼ੈਡ, ਹਰ ਇੱਕ ਟਰੈਕਟਰ ਹੀ ਆਪਣੇ ਕੋਲ ਓਰੀਜਨਲ ਹੋਊਗਾ ਜੀ।
ਠੀਕ ਹੈ।
ਹਾਂਜੀ
ਇਸ ਤੋਂ ਇਲਾਵਾ ਹੋਰ ਵੀ ਟਰੈਕਟਰ ਕਾਫੀ ਖੜੇ ਨੇ।
ਹਾਂਜੀ, ਬਾਹਰੇ ਦਿਖਾ ਦਿੰਦੇ ਆ ਤੁਹਾਨੂੰ। ਇਸ ਤੋਂ ਇਲਾਵਾ ਛੋਟਿਆਂ 'ਚ ਵੀ ਹੈਗੇ ਨੇ, ਵੱਡੇ ਵੀ ਹੈਗੇ ਨੇ।
ਠੀਕ ਹੈ ਜੀ। ਮਿੱਤਰੋ ਵੀਡੀਓ ਹੋ ਜਾਣੀ ਹੈ ਲੰਬੀ ਹਨਾ, ਤੇ ਟਰੈਕਟਰਾਂ ਤੇ ਤੁਹਾਨੂੰ ਕੇਰਾ ਝਾਤੀ ਮਰਵਾ ਦਿੰਨੇ ਆ ਵੀ ਕਿੰਨੇ ਕ ਬਾਈ ਕੋਲੇ ਟਰੈਕਟਰ ਖੜੇ ਨੇ, ਕੇਰਾ ਨਿਗਾਹ ਮਰਵਾ ਦਿੰਨੇ ਆ। ਤੇ ਇੱਧਰ ਖੜਾ ਮਹਿੰਦਰਾ।
ਦੋ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਬਹੁਤ ਸੋਹਣੀ ਚੀਜ਼ ਹੈ ਜੀ।
ਹਾਂਜੀ, ਦੋ ਹਜ਼ਾਰ ਇੱਕੀ ਮਾਡਲ ਹੈ।
ਹਾਂਜੀ, ਦੇਖ ਸਕਦੇ ਹੋ। ਹਾਂਜੀ, ਦੋ ਸੌ ਪੈਂਹਠ ਮਹਿੰਦਰਾ ਜੀ, ਫਸਟ ਓਨਰ ਦਾ, ਪਹਿਲੇ ਮਾਲਕ ਦਾ ਨਿਕਲਿਆ ਹੋਇਆ, ਜਮਾ ਸ਼ੋਰੂਮ ਕੰਡੀਸ਼ਨ ਵਾਲਾ ਜੀ।
ਠੀਕ ਹੈ। ਹਾਂਜੀ, ਠੀਕ ਹੈ।
ਹਾਂਜੀ, ਬਹੁਤ ਘੱਟ ਚੀਜ਼ਾਂ ਮਿਲਦੀਆਂ ਨੇ ਮਿਲਦੀਆਂ ਨੇ ਇਦਾਂ ਦੀਆਂ ਜੀ ਆਪਾਂ ਨੂੰ।
ਠੀਕ ਹੈ ਜੀ। ਤੇ
ਦੇਖ ਸਕਦੇ ਹੋ ਆਹ ਸਟਿੱਕਰ ਵੀ ਪਏ ਨੇ ਜੀ, ਓਕੇ ਟੈਸਟਡ ਦੇ ਸਾਰੇ ਹੁੰਦੇ ਨੇ ਜਿਹੜੇ ਮਗਰਾਟਾਂ 'ਚ, ਇਹ ਵੀ ਨਹੀਂ ਲਹੇ ਜੀ ਹਜੇ।
ਠੀਕ ਹੈ, ਠੀਕ ਠੀਕ ਹੈ ਜੀ।
ਦੋ ਹਜ਼ਾਰ ਇੱਕੀ ਮਾਡਲ ਇਹ ਬਹੁਤ ਘੱਟ ਚੱਲਿਆ ਹੋਇਆ ਜੀ।
ਬਹੁਤ ਘੱਟ ਚੱਲਿਆ ਹੋਇਆ, ਬਾਕੀ ਮੌਕੇ ਤੇ ਰੇਟ ਦੱਸਿਆ ਜਾਊ।
ਹਾਂਜੀ
ਇੱਧਰ ਮਾੜਾ ਜਿਹਾ ਕੈਮਰਾ ਘੁਮਾ ਦੇ।
ਟਰੈਕਟਰ ਜਿਹੜਾ ਵੀ ਤੁਸੀਂ ਖਰੀਦਣਾ ਬਾਈ ਖਰੀਦ ਸਕਦੇ ਹੋ, ਸਾਰੇ ਟਰੈਕਟਰ ਬਾਈ ਕੋਲੇ ਤਕਰੀਬਨ ਅਵੇਲੇਬਲ ਨੇ। ਬਾਈ ਲੋਕੇਸ਼ਨ ਕੀ ਕਾਹਦੇ ਵਾਲੇ ਜੀ?
ਹਾਂਜੀ, ਕਾਲੇ ਇੰਜਨ ਵਾਲੇ ਦੇ ਸ਼ੌਂਕੀ ਹੁੰਦੇ ਨੇ ਵੀਰ, ਕਾਲੇ ਇੰਜਨ ਵਾਲੇ ਜੌਂਡੀਅਰ ਦੇ ਜੀ, ਦੋ ਹਜ਼ਾਰ ਨੌ ਮਾਡਲ, ਬਹੁਤ ਸੋਹਣੀ ਕੰਡੀਸ਼ਨ ਦਾ ਆਪਣੇ ਕੋਲ, ਬਹੁਤ ਚੰਗਾ ਇੰਜਨ ਗੇਅਰ ਦਾ, ਦੋ ਹਜ਼ਾਰ ਨੌ ਮਾਡਲ ਹੈ ਜੀ, ਬਹੁਤ ਚੰਗਾ ਟਰੈਕਟਰ ਜੀ ਇਹ।
ਹਾਂ ਠੀਕ ਹੈ ਜੀ, ਠੀਕ ਹੈ ਜੀ, ਬਹੁਤ ਚੰਗਾ ਟਰੈਕਟਰ ਹੈ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂਜੀ, ਜੌਂਡੀਅਰ ਕਾਲੇ ਇੰਜਨ ਦੇ ਕਹਿ ਦਿੰਦੇ ਨੇ ਬਾਈ।
ਟਾਇਰਾਂ ਮੂਹਰਲੇ ਤਾਂ ਤਕਰੀਬਨ ਬਾਈ ਸੱਤਰ ਕੁ ਪੈਸੇ ਮੰਨ ਕੇ ਆਇਓ, ਤੇ ਮਗਰਲੇ ਤਾਂ ਰੁਪਈਏ ਹੀ ਪਏ ਨੇ।
ਹੈਗੇ ਨੇ ਸੱਤਰ ਕੁ ਪੈਸੇ ਮੰਨ ਕੇ ਚੱਲੋ ਜੀ। ਮਗਰਲੇ ਤਾਂ ਜਮੇ ਹੀ ਨਵੇਂ ਨੇ ਪਾਏ ਨੇ ਜੀ, ਤਾਜ਼ੇ।
ਕਾਲੇ ਢਿੱਡ 'ਚ ਆ ਗਿਆ ਤੇ ਛਾਤਰੀ ਵਗੈਰਾ ਲੱਗੀ ਹੋਈ ਆ।
ਹਾਂਜੀ, ਲੋਕੇਸ਼ਨ ਵੀਰੇ ਆਪਣਾ ਪਿੰਡ ਹੰਡਿਆਇਆ ਜੀ, ਜ਼ਿਲ੍ਹਾ ਬਰਨਾਲਾ, ਤੇ ਕੰਟੈਕਟ ਨੰਬਰ ਹੈਗਾ ਜੀ ਆਪਣਾ ਅਠਾਨਵੇਂ ਸੱਤ ਸੌ ਅਠਾਈ ਚੌਂਤੀ ਜ਼ੀਰੋ ਸੋਲਾਂ ਜੀ।
ਲੋਕੇਸ਼ਨ ਕੀ ਪੈ ਜਾਂਦੀ ਆ ਬਾਈ ਆਪਣੀ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਧੰਨਵਾਦ ਜੀ, ਧੰਨਵਾਦ ਜੀ ਆਇਆਂ ਨੂੰ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।